ਠੀਕ ਹੈ ਜੀ, ਆਹ ਚੀਜ਼ ਸੀ ਜਿਹੜੀ ਮੈਂ ਆ ਗਈ, ਜਿਹੜੀ ਤੁਹਾਨੂੰ ਦਿਖਾਉਣੀ ਸੀ। ਇਹ ਉਹ ਪਿੱਛੇ ਫੈਕਟਰੀ ਲੱਗੀ ਵੀ ਆ। ਆਹ ਇੱਥੇ ਇਹਨਾਂ ਦਾ ਵਾਟਰ ਟਰੀਟਮੈਂਟ ਪਲਾਂਟ ਲਾਇਆ ਵਾ ਆਪਦਾ। ਜਾਣੀ ਇਹ ਨਹੀਂ ਹੈਗਾ ਵੀ
ਇਹੀ ਸਭ ਤੋਂ ਵੱਡੀ ਆ ਜਿਹੜੀ ਇਸ ਮੁਲਕ ਦੀ ਖੂਬਸੂਰਤੀ ਆ, ਜਿੰਨਾ ਜਾਣੀ ਪਾਣੀ ਦੀ ਸੰਭਾਲ ਇਹ ਮੁਲਕ ਕਰਦਾ ਗਾ, ਜਾਣੀ ਜਿੰਨੇ ਪਾਣੀ ਦੇ ਸਰੋਤ ਇਸ ਮੁਲਕ ਕੋਲੇ ਹੈਗੇ ਆ ਤਾਜ਼ੇ ਪਾਣੀ ਦੇ, ਫਿਰ ਵੀ ਜਾਣੀ ਇੰਨੀ ਸਾਂਭ ਸੰਭਾਲ ਪਾਣੀ ਨਹੀਂ ਮੇਰਾ ਖਿਆਲ ਆ ਕੋਈ ਦੂਜਾ ਮੁਲਕ ਦੁਨੀਆ 'ਤੇ ਕਰਦਾ ਹੋਣਾ। ਆਪਾਂ ਲੋਕਾਂ ਨੇ ਨਾ ਪਾਣੀਆਂ ਨੂੰ ਸਿਰਫ ਮੈਨੂੰ ਲੱਗਦਾ ਦਰਜੇ ਹੀ ਦਿੱਤੇ ਨੇ, ਸੰਭਾਲ ਨਹੀਂ ਕਰੀ। ਨਦੀਆਂ ਨੂੰ ਉੱਚੇ ਦਰਜੇ ਦਿੱਤੇ ਆ, ਸ਼ਬਦਾਂ 'ਚ ਵੀ ਰੱਖਿਆ ਪਾਣੀ ਪਾਣੀ ਨੂੰ, ਪਰ ਸੰਭਾਲ ਕਰਨ 'ਚ ਪਾਣੀ ਦੀ ਆਪਾਂ ਫੇਲ ਹੋਏ ਹੈਗੇ। ਇਹਦੇ ਲਈ ਆਪਾਂ ਨੂੰ ਬਹੁਤ ਕੁਛ ਸਿੱਖਣ ਦੀ ਲੋੜ ਆ ਆਪਣੇ ਲੋਕਾਂ ਨੂੰ। ਪ੍ਰਸ਼ਾਸਨ ਨੂੰ ਵੀ ਡੰਡਾ ਕਰਨਾ ਕਰੜਾ ਕਰਨਾ ਚਾਹੀਦਾ ਅਤੇ ਲੋਕਾਂ ਨੂੰ ਵੀ ਬਹੁਤ ਕੁਛ ਸਿੱਖਣਾ ਚਾਹੀਦਾ। ਹੁਣ ਤਾਂ ਜਿਵੇਂ ਅੱਗੇ ਤਾਂ ਸਾਧਨ ਨਹੀਂ ਸੀਗੇ, ਹੁਣ ਤਾਂ ਬਹੁ ਬਹੁਤ ਕੁਛ ਆਪਾਂ ਘਰੇ ਬੈਠੇ ਵੀ ਸਿੱਖ ਸਕਦੇ ਹੈਗੇ ਯੂਟਿਊਬ, ਇੰਸਟਾਗ੍ਰਾਮ ਦੀ ਮਦਦ ਨਾਲ। ਦੇਖੋ।
ਇਹਨਾਂ ਦਾ ਵਾਟਰ ਟਰੀਟਮੈਂਟ ਪਲਾਂਟ ਆ, ਫੈਕਟਰੀ ਲੱਗੀ ਵੀ ਆ, ਸਾਰਾ ਪਾਣੀ ਰੀਯੂਜ਼ ਕੀਤਾ ਜਾਂਦਾਗਾ। ਕਹਿੰਦੇ ਇਹਨੂੰ ਮਤਲਬ ਇੰਨਾ ਸੋਧ ਲਿਆ ਜਾਂਦਾ ਵੀ ਇਹਨੂੰ ਜਮਾ ਕਲੀਅਰ ਕਰਕੇ ਜੋ ਜਿਹੜੀ ਮਟੀ- ਅਹ ਨਿਕਲਦੀ ਆ, ਮੈਲ ਨਿਕਲਦੀ ਆ, ਗੰਦਗੀ ਬਣਦੀ ਆ ਨਾ, ਉਹਨੂੰ ਲੋਡ ਕਰਕੇ ਦੁਬਾਰਾ ਇੱਥੇ ਡੰਪ ਸਾਈਡ ਤੇ ਸਿੱਟ ਕੇ ਆਉਂਦੇ ਆ। ਜਾਣੀ ਇਹ ਨਹੀਂ ਵੀ ਧਰਤੀ 'ਚ ਪਾਈ ਜਾਣ ਜਾਣ ਬੋਰ ਕਰਕੇ ਜਾਂ ਨਦੀ ਨਾਲੇ 'ਚ ਡੋਲੀ ਜਾਣ। ਠੀਕ ਹੈ ਜੀ। ਵੀਡੀਓ ਕਿਵੇਂ ਲੱਗੀ ਜੀ? ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।